ਇਹ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਵਾਲਾ ਪ੍ਰੋਗਰਾਮ ਕਦੇ ਕੋਈ ਦੇਖ ਕੇ ਕੋਈ ਆਇਆ ਹੋਵੇ ਆਨੰਦਪੁਰ ਸਾਹਿਬ ਤੋਂ ਕੋਈ ਕੱਲ ਜਾਂ ਪਰਸੋਂ ਤੋਂ ਤੁਸੀਂ ਜਾ ਕੇ ਦੇਖ ਕੇ ਆਇਓ ਬਹੁਤ ਸ਼ਾਨਦਾਰ ਅਸੀਂ ਪ੍ਰਬੰਧ ਕੀਤੇ ਆਪਣੇ ਵੱਲੋਂ ਲੋਕ ਵੀ ਇਸ ਗੱਲ ਤੇ ਬੜੇ ਖੁਸ਼ ਨੇ ਕਿ ਟੈਂਟ ਸਿਟੀ ਬਣੇ ਹੋਏ ਨੇ ਉੱਥੇ ਗੀਜ਼ਰ ਲੱਗੇ ਹੋਏ ਨੇ ਉੱਥੇ ਦਸਤਾਰਾਂ ਸਜਾਉਣ ਸਜਾਉਣ ਵਾਸਤੇ ਹਰ ਕਮਰੇ 'ਚ ਸ਼ੀਸ਼ੇ ਲੱਗੇ ਹੋਏ ਨੇ ਬੜੇ ਪਛਾਣਦਾਰ ਕੰਪੜ ਬਲੈਂਕਟ ਐ ਕੋਈ ਠੰਡ ਤੋਂ ਕੋਈ ਬੱਚਾ ਵੀ ਜਿਹੜਾ ਉਹ ਪ੍ਰਭਾਵਿਤ ਨਾ ਹੋਵੇ ਇੱਕ ਮਹੱਲਾ ਕਲੀਨਿਕ ਵੀ ਜਿਹੜੇ ਹਸਪਤਾਲ ਬਣੇ ਹੋਏ ਨੇ ਉੱਥੇ ਉਸੇ ਜਿਹੜਾ ਅਨੰਪੁਰ ਸਾਹਿਬ ਸ਼ਹਿਰ 'ਚ ਤੇ ਨਾਲ ਐਂਬੂਲੈਂਸ 700 ਈ ਰਿਕਸ਼ੇ ਬਿਨਾਂ ਕਿਸੇ ਪੈਸੇ ਤੋਂ ਜਿੰਦਰ ਨੂੰ ਮਰਜ਼ੀ ਵਹਿ ਜਾਓ ਜਿਹੜੇ ਮਰਜ਼ੀ ਗੁਰਦਵਾਰਾ ਸਾਹਿਬ ਦਰਸ਼ਨ ਕਰਕੇ ਜਦੋਂ ਮਰਜ਼ੀ ਵਾਪਸ ਆ ਜਾਓ 700 ਈ ਰਿਕਸ਼ੇ ਉੱਥੇ ਬਿਲਕੁਲ ਮੁਫਤ ਦੇ ਵਿੱਚ ਤੁਹਾਨੂੰ ਦਰਸ਼ਨ ਕਰਾਉਂਦੇ ਫਿਰਦੇ ਨੇ ਔਰ ਸਭ ਤੋਂ ਵੱਡੀ ਗੱਲ ਇਹ ਹੈ ਜਿਹੜੀ ਕਦੇ ਹੋਈ ਨਹੀਂ ਲੋਕ ਵੀ ਕਹਿੰਦੇ ਸੀ ਹੋ ਜੂਗਾ ਇਹ ਮਗਾਸੀ ਜੇ ਗੁਰੂ ਸਾਹਿਬ ਨੇ ਚਾਹਿਆ ਤਾਂ ਹੋ ਜੂਗਾ ਜੇ ਉਹਨਾਂ ਨੇ ਸਮਤ ਬਖਸ਼ੀ ਪਹਿਲੀ ਵਾਰ ਹੋਇਆ ਪੰਜਾਬ ਦੀ ਹਿਸਟਰੀ ਦੇ ਵਿੱਚ ਪੰਜਾਬ ਦੇ ਇਤਿਹਾਸ 'ਚ ਜਦੋਂ ਤੋਂ ਪੰਜਾਬ ਬਣਿਆ ਚੰਡੀਗੜ੍ਹ 'ਚੋਂ ਬਾਹਰ ਨਿਕਲ ਕੇ 117 ਬੰਦਿਆਂ ਦੀ ਵਿਧਾਨ ਸਭਾ ਗੁਰੂ ਸਾਹਿਬ ਦੇ ਚਰਨਾਂ 'ਚ ਸ਼੍ਰੀ ਅਨੰਦਪੁਰ ਸਾਹਿਬ ਉੱਤੇ ਲਾਈ ਗਈ। ਔਰ ਉਹਦੇ 'ਚ ਫੈਸਲਾ ਕੀਤਾ ਗਿਆ ਕਿ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ ਅਨੰਦਪੁਰ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਅੰਮ੍ਰਿਤਸਰ ਸਾਹਿਬ ਦਾ 올ਡ ਸਿਟੀ ਤੱਕ ਸ੍ਰੀ ਹਰਿਕ੍ਰਿਸ਼ਨ ਸਾਹਿਬ ਇਹਨਾਂ ਤਿੰਨਾਂ ਨੂੰ ਅਸੀਂ ਪਵਿੱਤਰ ਸ਼ਹਿਰ ਦਾ ਦਰਜਾ ਦੇ ਕੇ ਇਹਨਾਂ ਸ਼ਹਿਰਾਂ ਦਾ ਕਾਇਆ ਪਲਟ ਕਰਾਂਗੇ ਸਾਫ ਸਪੱਖ ਦਾ ਪ੍ਰਬੰਧ ਆਉਣ ਜਾਣ ਦੇ ਸਾਧਨ ਵਿੱਚ ਸ਼ਹਿਰ ਦੇ ਸਾਰੇ ਉਮੇ ਜਮੀ ਰਹਿਣਗੇ ਜਿਵੇਂ ਉਹਨਾਂ ਅੰਕੁਰ ਸਾਹਿਬ ਹੈ ਫਰੀਦ ਦੇ ਵਿੱਚ ਜਦੋਂ ਤੁਸੀਂ ਜਾਓਗੇ ਜੇ ਤੁਸੀਂ ਤਲਵੰਡੀ ਸਾਬ ਕੋ ਜਾਓਗੇ ਅੰਮ੍ਰਿਤਸਰ ਸਾਹਿਬ ਜਾਓਗੇ ਜਿੱਧਰ ਨੂੰ ਜਿਹੜੇ ਮਰਜ਼ੀ ਗੁਰਦੁਆਰਾ ਸਾਹਿਬ ਨੂੰ ਤੁਸੀਂ ਬਹਿ ਜਿਓ ਤੁਹਾਨੂੰ ਕਿਸੇ ਆਟੋ ਰਿਕਸ਼ੇ ਵਾਲੇ ਨੂੰ ਈ ਰਿਕਸ਼ੇ ਵਾਲੇ ਨੂੰ ਈ ਨਹੀਂ ਬਸ ਸਾਨੂੰ ਕੋਈ ਪੈਸਾ ਨਹੀਂ ਜਿੜਾ ਬਊਗਾ ਸਰਕਾਰ ਉਹਨਾਂ ਦੇ ਰੋਜ਼ਗਾਰ ਦਾ ਪ੍ਰਬੰਧ ਆ